ਇਹਨਾਂ ਨੂੰ ਦਲਤਾਂ ਦਾ ਡਿਪਟੀ ਮੁੱਖ ਮੰਤਰੀ ਬਣਾ ਦੇਣ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ ਜੇ ਸਨਮਾਨ ਦੇਣਾ ਤਾਂ।
ਤੁਹਾਡੇ
ਨਹੀਂ ਨਹੀਂ ਨਹੀਂ,
ਮੇਰੀ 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 ਕੋਈ ਨਹੀਂ, ਨਾ ਨਾ, ਨਹੀਂ ਚਾਹੁੰਦਾ, ਨਹੀਂ ਚਾਹੁੰਦਾ, ਮੈਂ ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ, ਮੈਂ ਨਹੀਂ
ਵੀ ਅੰਦੋਲਨ, ਇੱਕ ਵੀ ਅੰਦੋਲਨ ਦੋ ਸਾਲ ਤੋਂ ਪਹਿਲਾਂ ਦਲਤਾਂ ਲਈ ਕੀਤਾ ਹੋਵੇ।
ਉਹ ਕਹਿੰਦੇ ਉਹ ਕਹਿੰਦੇ ਨਹੀਂ ਬਣਨਾ ਚਾਹੁੰਦੇ। ਤੁਸੀਂ ਸਪੋਰਟ ਕਰ ਰਹੇ ਹੋ, ਕਿਤੇ ਨਹੀਂ ਬਣਨਾ ਚਾਹੁੰਦੇ।
ਕਿਸੇ ਨੂੰ ਬਣਾ ਲਓ, ਕਿਸੇ ਦਲਿਤ ਨੂੰ ਡਿਪਟੀ ਮੁੱਖ ਮੰਤਰੀ ਬਣਾ ਲਓ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ।
ਅੱਛਾ।
ਜੋ ਮੇਰੀ ਮੰਗ ਸੀ, ਇਹਨਾਂ ਨੂੰ ਬਣਾ ਦੇਣ।
ਲੀਗਲ ਐਕਸ਼ਨ ਲੈਣਾ ਸੀ ਤੁਸੀਂ?
ਮੈਂ ਤਾਂ ਲੈ ਰਿਹਾ, ਹਾਲੇ ਪ੍ਰਿਵਿਲੇਜ ਚ ਮੈਸ ਮੈਟਰ ਹੈ, ਪ੍ਰਿਵਿਲੇਜ ਚ ਮੈਸ ਰਿਹਾ। ਦੇਖੋ ਦਾ ਸਨਮਾਨ ਹੈ, ਕੋਈ ਸਨਮਾਨ ਨਹੀਂ ਹੈ, ਕੋਈ ਸਨਮਾਨ ਨਹੀਂ ਹੈ। ਇਹਨਾਂ ਨੂੰ ਦਲਤਾਂ ਦਾ ਡਿਪਟੀ ਮੁੱਖ ਮੰਤਰੀ ਬਣਾ ਦੇਣ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ ਜੇ ਸਨਮਾਨ ਦੇਣਾ ਤਾਂ।
ਤੁਹਾਡੇ
ਨਹੀਂ ਨਹੀਂ ਨਹੀਂ,
ਮੇਰੀ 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 ਕੋਈ ਨਹੀਂ, ਨਾ ਨਾ, ਨਹੀਂ ਚਾਹੁੰਦਾ, ਨਹੀਂ ਚਾਹੁੰਦਾ, ਮੈਂ ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ, ਮੈਂ ਨਹੀਂ
ਵੀ ਅੰਦੋਲਨ, ਇੱਕ ਵੀ ਅੰਦੋਲਨ ਦੋ ਸਾਲ ਤੋਂ ਪਹਿਲਾਂ ਦਲਤਾਂ ਲਈ ਕੀਤਾ ਹੋਵੇ।
ਉਹ ਕਹਿੰਦੇ ਉਹ ਕਹਿੰਦੇ ਨਹੀਂ ਬਣਨਾ ਚਾਹੁੰਦੇ। ਤੁਸੀਂ ਸਪੋਰਟ ਕਰ ਰਹੇ ਹੋ, ਕਿਤੇ ਨਹੀਂ ਬਣਨਾ ਚਾਹੁੰਦੇ।
ਕਿਸੇ ਨੂੰ ਬਣਾ ਲਓ, ਕਿਸੇ ਦਲਿਤ ਨੂੰ ਡਿਪਟੀ ਮੁੱਖ ਮੰਤਰੀ ਬਣਾ ਲਓ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ।
ਅੱਛਾ।
ਜੋ ਮੇਰੀ ਮੰਗ ਸੀ, ਇਹਨਾਂ ਨੂੰ ਬਣਾ ਦੇਣ।
ਲੀਗਲ ਐਕਸ਼ਨ ਲੈਣਾ ਸੀ ਤੁਸੀਂ?
ਮੈਂ ਤਾਂ ਲੈ ਰਿਹਾ, ਹਾਲੇ ਪ੍ਰਿਵਿਲੇਜ ਚ ਮੈਸ ਮੈਟਰ ਹੈ, ਪ੍ਰਿਵਿਲੇਜ ਚ ਮੈਸ ਰਿਹਾ। ਦੇਖੋ ਦਾ ਸਨਮਾਨ ਹੈ, ਕੋਈ ਸਨਮਾਨ ਨਹੀਂ ਹੈ, ਕੋਈ ਸਨਮਾਨ ਨਹੀਂ ਹੈ। ਇਹਨਾਂ ਨੂੰ ਦਲਤਾਂ ਦਾ ਡਿਪਟੀ ਮੁੱਖ ਮੰਤਰੀ ਬਣਾ ਦੇਣ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ ਜੇ ਸਨਮਾਨ ਦੇਣਾ ਤਾਂ।
ਤੁਹਾਡੇ
ਨਹੀਂ ਨਹੀਂ ਨਹੀਂ,
ਮੇਰੀ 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 ਕੋਈ ਨਹੀਂ, ਨਾ ਨਾ, ਨਹੀਂ ਚਾਹੁੰਦਾ, ਨਹੀਂ ਚਾਹੁੰਦਾ, ਮੈਂ ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ, ਮੈਂ ਨਹੀਂ
ਵੀ ਅੰਦੋਲਨ, ਇੱਕ ਵੀ ਅੰਦੋਲਨ ਦੋ ਸਾਲ ਤੋਂ ਪਹਿਲਾਂ ਦਲਤਾਂ ਲਈ ਕੀਤਾ ਹੋਵੇ।
ਉਹ ਕਹਿੰਦੇ ਉਹ ਕਹਿੰਦੇ ਨਹੀਂ ਬਣਨਾ ਚਾਹੁੰਦੇ। ਤੁਸੀਂ ਸਪੋਰਟ ਕਰ ਰਹੇ ਹੋ, ਕਿਤੇ ਨਹੀਂ ਬਣਨਾ ਚਾਹੁੰਦੇ।
ਕਿਸੇ ਨੂੰ ਬਣਾ ਲਓ, ਕਿਸੇ ਦਲਿਤ ਨੂੰ ਡਿਪਟੀ ਮੁੱਖ ਮੰਤਰੀ ਬਣਾ ਲਓ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ।
ਅੱਛਾ।
ਜੋ ਮੇਰੀ ਮੰਗ ਸੀ, ਇਹਨਾਂ ਨੂੰ ਬਣਾ ਦੇਣ।
ਲੀਗਲ ਐਕਸ਼ਨ ਲੈਣਾ ਸੀ ਤੁਸੀਂ?
ਮੈਂ ਤਾਂ ਲੈ ਰਿਹਾ, ਹਾਲੇ ਪ੍ਰਿਵਿਲੇਜ ਚ ਮੈਸ ਮੈਟਰ ਹੈ, ਪ੍ਰਿਵਿਲੇਜ ਚ ਮੈਸ ਰਿਹਾ। ਦੇਖੋ ਦਾ ਸਨਮਾਨ ਹੈ, ਕੋਈ ਸਨਮਾਨ ਨਹੀਂ ਹੈ, ਕੋਈ ਸਨਮਾਨ ਨਹੀਂ ਹੈ। ਇਹਨਾਂ ਨੂੰ ਦਲਤਾਂ ਦਾ ਡਿਪਟੀ ਮੁੱਖ ਮੰਤਰੀ ਬਣਾ ਦੇਣ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ ਜੇ ਸਨਮਾਨ ਦੇਣਾ ਤਾਂ।
ਤੁਹਾਡੇ
ਨਹੀਂ ਨਹੀਂ ਨਹੀਂ,
ਮੇਰੀ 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 ਕੋਈ ਨਹੀਂ, ਨਾ ਨਾ, ਨਹੀਂ ਚਾਹੁੰਦਾ, ਨਹੀਂ ਚਾਹੁੰਦਾ, ਮੈਂ ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ, ਮੈਂ ਨਹੀਂ
ਵੀ ਅੰਦੋਲਨ, ਇੱਕ ਵੀ ਅੰਦੋਲਨ ਦੋ ਸਾਲ ਤੋਂ ਪਹਿਲਾਂ ਦਲਤਾਂ ਲਈ ਕੀਤਾ ਹੋਵੇ।
ਉਹ ਕਹਿੰਦੇ ਉਹ ਕਹਿੰਦੇ ਨਹੀਂ ਬਣਨਾ ਚਾਹੁੰਦੇ। ਤੁਸੀਂ ਸਪੋਰਟ ਕਰ ਰਹੇ ਹੋ, ਕਿਤੇ ਨਹੀਂ ਬਣਨਾ ਚਾਹੁੰਦੇ।
ਕਿਸੇ ਨੂੰ ਬਣਾ ਲਓ, ਕਿਸੇ ਦਲਿਤ ਨੂੰ ਡਿਪਟੀ ਮੁੱਖ ਮੰਤਰੀ ਬਣਾ ਲਓ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ।
ਅੱਛਾ।
ਜੋ ਮੇਰੀ ਮੰਗ ਸੀ, ਇਹਨਾਂ ਨੂੰ ਬਣਾ ਦੇਣ।
ਲੀਗਲ ਐਕਸ਼ਨ ਲੈਣਾ ਸੀ ਤੁਸੀਂ?
ਮੈਂ ਤਾਂ ਲੈ ਰਿਹਾ, ਹਾਲੇ ਪ੍ਰਿਵਿਲੇਜ ਚ ਮੈਸ ਮੈਟਰ ਹੈ, ਪ੍ਰਿਵਿਲੇਜ ਚ ਮੈਸ ਰਿਹਾ। ਦੇਖੋ ਦਾ ਸਨਮਾਨ ਹੈ, ਕੋਈ ਸਨਮਾਨ ਨਹੀਂ ਹੈ, ਕੋਈ ਸਨਮਾਨ ਨਹੀਂ ਹੈ। ਇਹਨਾਂ ਨੂੰ ਦਲਿਤਾਂ ਦਾ ਡਿਪਟੀ ਮੁੱਖ ਮੰਤਰੀ ਬਣਾ ਦੇਣ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ ਜੇ ਸਨਮਾਨ ਦੇਣਾ ਤਾਂ। ਇਹ ਤੁਹਾਡੇ
ਨਹੀਂ ਨਹੀਂ ਨਹੀਂ, ਮੇਰੀ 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 ਕੋਈ ਨਹੀਂ, ਨਾ ਨਾ, ਨਹੀਂ ਚਾਹੁੰਦਾ, ਨਹੀਂ ਚਾਹੁੰਦਾ, ਮੈਂ ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ,
ਮੈਂ ਨਹੀਂ ਵੀ ਅੰਦੋਲਨ ਇੱਕ ਵੀ ਅੰਦੋਲਨ ਦੋ ਸਾਲ ਤੋਂ ਪਹਿਲਾਂ ਦਲਿਤਾਂ ਲਈ ਕੀਤਾ ਹੋਵੇ।
ਉਹ ਕਹਿੰਦੇ- ਉਹ ਕਹਿੰਦੇ ਨਹੀਂ ਬਣਨਾ ਚਾਹੁੰਦੇ। ਤੁਸੀਂ ਸਪੋਰਟ ਕਰ ਰਹੇ ਹੋ, ਕਿਤੇ ਨਹੀਂ ਬਣਨਾ ਚਾਹੁੰਦੇ।
ਕਿਸੇ ਨੂੰ ਬਣਾ ਲਓ, ਕਿਸੇ ਦਲਿਤ ਨੂੰ ਡਿਪਟੀ ਮੁੱਖ ਮੰਤਰੀ ਬਣਾ ਲਓ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ।
ਹਾਂ? ਅੱਛਾ।
ਜੋ ਮੇਰੀ ਮੰਗ ਸੀ, ਇਹਨਾਂ ਨੂੰ ਬਣਾ ਦੇਣ।
ਲੀਗਲ ਐਕਸ਼ਨ ਲੈਣਾ ਸੀ ਤੁਸੀਂ।
ਮੈਂ ਤਾਂ ਲੈ ਰਿਹਾ ਹਾਲੇ, ਪ੍ਰਿਵਿਲੇਜ ਚ ਮੈਸ ਮੈਟਰ ਹੈ, ਪ੍ਰਿਵਿਲੇਜ ਚ ਮੈਸ ਰਿਹਾ। ਦੇਖੋ ਦਾ ਸਨਮਾਨ ਹੈ, ਕੋਈ ਸਨਮਾਨ ਨਹੀਂ ਹੈ, ਕੋਈ ਸਨਮਾਨ ਨਹੀਂ ਹੈ।